ਅੱਜ ਦਾ ਜੋ ਮਕਸਦ ਹੈ, ਇਹ ਪੰਜਾਬ ਪ- ਪਿੰਡ ਭੌਰਲੇ ਦੀ ਪਾਵਨ ਪਵਿੱਤਰ ਧਰਤੀ ਬਾਬਾ ਲਾਲ ਸਿੰਘ ਯਾਦਗਾਰੀ ਟੂਰਨਾਮੈਂਟ ਜੋ ਕਿ ਅੱਸੀਵੇਂ ਦਹਾਕੇ ਵਿੱਚ ਜਾ ਰਿਹਾ, ਉਹਨਾਂ ਦੀ ਯਾਦ ਨੂੰ ਸਮਰਪਿਤ ਹੈ। ਨੌਜਵਾਨਾਂ ਨੂੰ ਨਸ਼ਿਆਂ ਤੋਂ ਮੁਕਤੀ ਦਿਵਾਉਣ ਵਾਸਤੇ, ਜਿਵੇਂ ਕਿਸੇ ਸ਼ਾਇਰ ਨੇ ਲਿਖਿਆ ਕਿ ਖੇਡਾਂ ਖੇਡ ਇਨਸਾਨ ਦੀ ਸਿਹਤ ਬਣਦੀ, ਚੰਗੀ ਸਿਹਤ ਚੰਗਾ ਦਿਮਾਗ ਦਿਮਾਗ ਹੁੰਦਾ। ਅਗਰ ਬੈਠੋਗੇ ਹੱਥ 'ਤੇ ਹੱਥ ਰੱਖ ਕੇ ਜੀਵਨ ਸੋਤੇ ਭਵਿੱਖ ਖਰਾਬ ਹੁੰਦਾ। ਬੱਚਿਆਂ ਦੇ ਭਵਿੱਖ ਵਾਸਤੇ, ਉਹਨਾਂ ਨਸ਼ੇ ਤੋਂ ਮੁਕਤ ਕਰਾਉਣ ਵਾਸਤੇ ਪੰਦਰਾਂ, ਸੋਲਾਂ, ਸਤਾਰਾਂ ਤਰੀਕ ਨੂੰ ਅੱਸੀਵਾਂ ਸਾਲਾਨਾ ਟੂਰਨਾਮੈਂਟ ਕਰਵਾਇਆ ਜਾ ਰਿਹਾ ਹੈ, ਜੋ ਕਿ ਸਾਰੀ ਇਹ ਪ੍ਰਬੰਧਕ ਕਮੇਟੀ ਹੈ, ਨਗਰ ਦੀ ਪੰਚਾਇਤ ਹੈ, ਇਸ ਮੌਕੇ ਅੱਸੀਵੇਂ ਟੂਰਨਾਮੈਂਟ ਦਾ ਜੋ ਇਸ਼ਤਿਹਾਰ ਹੈ ਉਹਦੀ ਅੱਜ ਰਿਲੀਜ਼ਿੰਗ ਕੀਤੀ ਜਾ ਰਹੀ ਹੈ। ਸੋ ਸਾਨੂੰ ਆਸ ਹੈ ਕਿ ਪ੍ਰਮਾਤਮਾ ਸਾਡੀ ਇਸ ਕੰਮ ਦੇ ਵਿੱਚ ਬਹੁਤ ਵੱਡੀ ਸਫਲਤਾ ਬਖਸ਼ਿਸ਼ ਕਰੇਗਾ, ਸਾਰੇ ਨੌਜਵਾਨ ਵੀਰਾਂ ਨੂੰ, ਪ੍ਰਬੰਧਕ ਵੀਰਾਂ ਨੂੰ ਸੁਮੱਤ ਬਖਸ਼ਿਸ਼ ਕਰੇਗਾ।
ਅੱਜ ਅਸੀਂ ਜੀ ਅੱਸੀਵੇਂ ਟੂਰਨਾਮੈਂਟ ਦਾ ਪੋਸਟਰ ਅ, ਜਾਰੀ ਕੀਤਾ, ਇਸ਼ਤਿਹਾਰ ਜਾਰੀ ਕੀਤਾ ਤੇ ਦਲਵੀਰ ਸਿੰਘ ਸਵੈਚ ਉਹਨਾਂ ਨੂੰ ਸੱਦਿਆ ਸੀਗਾ ਅਸੀਂ ਤੇ ਉਹ ਨਾਲ ਸੀਗੇ ਸਾਡੇ ਉਹਨਾਂ ਨੇ ਤੇ ਪ੍ਰਬੰਧਕ ਕਮੇਟੀ ਨਾਲ ਗ੍ਰਾਮ ਪੰਚਾਇਤ, ਸਮੂਹ ਨਗਰ ਨਿਵਾਸੀਆਂ ਵੱਲੋਂ ਅੱਜ ਪੋਸਟਰ ਜਾਰੀ ਕੀਤਾ ਗਿਆ। ਤੇ ਇਹ ਅੱਸੀਵਾਂ ਟੂਰਨਾਮੈਂਟ ਆ, ਆਜ਼ਾਦੀ ਤੋਂ ਪਹਿਲਾਂ ਦਾ ਟੂਰਨਾਮੈਂਟ ਆ ਇਹ। ਤੇ ਇੱਕ ਸਾਡਾ ਕਰੋਨਾ ਵੇਲੇ ਮਿਸ ਹੋ ਗਿਆ ਸੀ ਤਾਂ ਕਿਆ ਉਹ ਵਿੱਚ ਜੋੜੀ ਦਾ ਇਕਿਆਸੀਵਾਂ, ਤੇ ਇਸ ਕਰਕੇ ਅਸੀਂ ਇਹ ਟੂਰਨਾਮੈਂਟ ਬਾਬਾ ਲਾਲ ਸਿੰਘ ਯਾਦਗਾਰੀ ਦੇ ਵਿੱਚ ਕਰਾਉਂਦੇ ਹਾਂ। ਤੇ ਅੱਸੀਵਾਂ ਟੂਰਨਾਮੈਂਟ ਆ ਵੀ ਅਸੀਂ ਇਹ ਨਸ਼ਿਆਂ ਤੋਂ ਵੀ ਮੁੰਡੇ ਨੌਜਵਾਨ ਬਚਣ, ਇਸ ਕਰਕੇ ਸਾਡੇ ਪਿੰਡ ਵੱਲੋਂ ਉਪਰਾਲਾ ਕੀਤਾ ਜਾਂਦਾ।